ਲੈ ਵੀਰ, ਇਹ ਹੈਗੀ ਸੰਗਤਪੁਰ ਵਾਲੇ ਦਿਲਬਾਗ ਸਿੰਘ ਦੀ ਸਰਫੇਸ ਸੀਡਰ ਵਾਲੀ ਕਣਕ, ਇਹ ਜਿਹੜੀ ਬੌਂਦਲੀ ਪਿੰਡ ਬੀਜੀ ਹੋਈ ਆ। ਇੱਥੇ ਹੈਗੇ ਨੇ ਇਹਨਾਂ ਦੇ ਢਾਈ ਕਿੱਲੇ। ਉਹ ਪਿੰਡ ਦੇ ਨਾਲ ਤੱਕ ਬੀਜੀ ਆ। ਇੱਧਰ ਜਾਂਦਾ ਆਹ ਲੁਧਿਆਣਾ ਚੰਡੀਗੜ੍ਹ ਰੋਡ, ਜਿਹੜਾ ਸਮਰਾਲੇ ਦਾ ਬਾਈਪਾਸ ਆ, ਬੌਂਦਲੀ ਪਿੰਡ। ਬੌਂਦਲੀ ਪਿੰਡ ਇਹਨਾਂ ਨੇ ਜ਼ਮੀਨ ਲਈ ਆ। ਸੰਗਤਪੁਰੇ ਵੀ ਬੀਜੀ ਹੋਈ ਆ। ਹਵਾ ਬਹੁਤ ਤੇਜ਼ ਚੱਲਦੀ ਆ ਅੱਜ। ਯਾਰ ਜਿਹੜੀ ਹੁਣ ਆ ਗਰਮੀ ਪੈਣੀ ਆ, ਇਹਨੂੰ ਪੂਰਾ ਅਸਰ ਨਹੀਂ ਹੋਣਾ, ਥੱਲਿਓਂ ਪਰਾਲੀ ਆ, ਥੱਲੇ ਠੰਡਾ ਰਹਿੰਦਾ ਗਿੱਲਾ। ਡਿੱਗੀ ਵੀ ਦੇਖ ਲਾ, ਭੋਰਾ ਨਹੀਂ ਹੈਗੀ। ਇੱਧਰ ਜਿਹੜੀ ਲਾਗ ਰੂਟਾਵੇਟਰ ਨਾਲ ਬੀਜੀ ਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਦੇਖੋ, ਇਹਦੀਆਂ ਤਲੀਆਂ ਟੇਢੀਆਂ ਹੋਈਆਂ ਨੇ ਰੂਟਾਵੇਟਰ ਵਾਲੀਆਂ, ਸਰਫੇਸ ਸੀਡਰ ਵਾਲੀ ਬਿਲਕੁਲ ਠੀਕ ਆ। ਹਵਾ ਦੇਖੋ ਕਿੰਨੀ ਤੇਜ਼, ਪੂਰਾ ਬਹੁਤ ਤੇਜ਼ ਚੱਲਦਾ। ਤੁਹਾਨੂੰ ਉਹਦਾ ਨੰਬਰ ਵੀ ਦਿਖਾਉਣਾ, ਬੋਰਡ ਲੱਗਿਆ ਆ। ਇਹ ਸਾਰੀ ਜਿੰਨੀ ਵੀ ਕਣਕ ਸਾਡੇ ਸਮਰਾਲਾ ਬਲਾਕ 'ਚ ਬੀਜੀ ਹੋਈ ਆ, ਇਹ ਪੀਏਯੂ ਲੁਧਿਆਣਾ ਦੇ ਸਹਿਯੋਗ ਨਾਲ ਬੀਜੀ ਹੋਈ ਆ।
ਡਾਕਟਰ ਜਸਵੀਰ ਸਿੰਘ ਗਿੱਲ, ਉਹਨਾਂ ਸਦਕੇ ਬੀਜ ਹੋਈ ਆ। ਆਹ ਬੋਰਡ ਲਾਇਆ ਸੀਗਾ ਇਹਨਾਂ ਨੇ, ਇਹ ਵੀ ਯੂਨੀਵਰਸਿਟੀ ਦੀ ਹੈ, ਕੇ ਵੀ ਕੇ ਸਮਰਾਲਾ, ਉਹਨਾਂ ਨੇ ਲਾਇਆ ਸੀ। ਇੱਥੋਂ ਯਾਰ ਆਹ ਲਾਏ ਤੀ ਮੋਟੇ ਐਂਗਲ ਆ, ਨਸ਼ੇੜੀ ਬੰਦੇ ਐਂਗਲ ਜੇ ਵੀ ਇਹਨਾਂ ਦੇ ਪੱਟ ਕੇ ਲੈ ਗਏ ਇੱਥੋਂ ਬੋਰਡ ਦੇ। ਆਹ ਦੁਬਾਰਾ ਲਾਇਆ ਬੋਰਡ ਹੁਣ। ਉਹ ਨਹੀਂ ਛੱਡਦੇ ਨਸ਼ੇੜੀ ਕੁਛ ਖੇਤਾਂ 'ਚ ਆਪਣੇ ਯਾਰ। ਆਹ ਦੇਖੋ ਪਹਿਲਾਂ ਬਾਈ ਦੀ ਫੋਟੋ। ਇਹ ਬੌਂਦਲੀ ਪਿੰਡ ਦਾ ਨਾਂ ਲਿਖਤਾ ਹੈ, ਜ਼ਮੀਨ ਬੌਂਦਲੀ 'ਚ ਆ। ਇਹ ਵੀਰ ਦਿਲਬਾਗ ਸਿੰਘ ਸੰਗਤਪੁਰੇ ਤੋਂ, ਇਹ ਨੰਬਰ ਹੈ ਇਹਨਾਂ ਦਾ। ਦੇਖੋ ਕਣਕ ਵਿੱਚੋਂ ਪਈ ਆ ਪਰਾਲੀ। ਹੁਣ ਤਾਂ ਪਰਾਲੀ ਜਮਾਂ ਹੀ ਖਾਦ ਬਣ ਗਈ। ਇਹ ਯਾਰ ਜੇ ਇੱਧਰ ਤੁਹਾਡਾ ਗੇੜਾ ਲੱਗਿਆ ਨਾ ਸਮਰਾਲੇ, ਪਿੰਡ ਬੌਂਦਲੀ ਬਾਈਪਾਸ ਦੇ ਰੋਡ ਦੇ ਬਿਲਕੁਲ ਉੱਪਰ ਆ ਇਹ। ਆ ਦੇਖੋ ਰੋਡ ਤੇ ਗੱਡੀਆਂ ਜਾ ਰਹੀਆਂ ਨੇ, ਇੱਥੇ ਬੋਰਡ ਲੱਗਿਆ ਹੋਇਆ ਸਾਹਮਣੇ ਰੋਡ ਦੇ ਉੱਤੇ, ਪਿੰਡ ਬੌਂਦਲੀ ਵਾਲੀ ਸਾਈਡ, ਪਿੰਡ ਦੇ ਮੂਹਰੇ ਹੀ ਆ ਇਹ। ਇਹ ਯਾਰ ਖੇਤ ਜ਼ਰੂਰ ਦੇਖਿਓ, ਸੁਣਨ ਤੇ ਦੇਖਣ 'ਚ ਬਹੁਤ ਫਰਕ ਆ। ਕੁਛ ਵੀਰ ਤਵਾ ਲਾਉਣੇ ਵਾਲੇ ਵੀ ਹੈਗੇ ਆ ਵਿੱਚ, ਯਾਰ ਇਹ ਤਾਂ ਕੁਛ ਨਹੀਂ ਹੈਗੀਆਂ ਕਣਕਾਂ। ਆਹ ਦੇਖੋ ਯਾਰ ਉਹਨਾਂ ਦੇ ਸਾਹਮਣੇ ਆ।
ਝਾੜ 'ਚ ਵੀ ਦੂਜੀ ਨਾਲੋਂ ਵੱਧ ਰਹਿੰਦੀ ਆ ਇਹ, ਡਿੱਗਦੀ ਨਹੀਂ ਹੈਗੀ। ਹੁਣ ਆਹ ਦੇਖ ਲਓ, ਤੁਹਾਨੂੰ ਮੈਂ ਦਿਖਾ ਦਿੰਦਾ ਦੁਬਾਰਾ ਫੇਰ, ਜਿਹੜਾ ਰੂਟਾਵੇਟਰ ਨਾਲ ਬੀਜਿਆ ਲਾਗਦਾ ਖੇਤ ਆ। ਦੇਖੋ ਤਲੀਆਂ ਸਾਰੀਆਂ ਟੇਢੀਆਂ ਹੋਈਆਂ ਨੇ ਇਹਦੀਆਂ। ਇਹਦੀ ਤੁਹਾਨੂੰ ਕੋਈ ਤਲੀ ਨਹੀਂ ਟੇਢੀ ਮਿਲਣੀ, ਸਭ ਕਣਕ ਖੜੀ ਆ ਇਹ। ਬਾਕੀ ਤੁਸੀਂ ਵੀਰ ਨੂੰ ਫੋਨ ਕਰਕੇ ਪਤਾ ਕਰ ਲਿਓ ਵੀ ਕਿਵੇਂ ਇਹਦਾ ਰਿਜ਼ਲਟ। ਜਾਣੀ ਆਹ ਕਣਕਾਂ ਦੇਖ ਕੇ ਅਗਲੇ ਸਾਲ ਸਮਰਾਲਾ ਬਲਾਕ 'ਚ ਬਹੁਤ ਜ਼ਿਆਦਾ ਬਿਜਾਈ ਹੋਊ ਸਰਫੇਸ ਸੀਡਰ ਨਾਲ। ਐਤਕੀ ਵੀ ਤਕਰੀਬਨ ਸਾਰੇ ਪੰਜਾਬ ਨਾਲੋਂ ਵੱਧ ਸਮਰਾਲਾ ਬਲਾਕ ਆ ਜਿਹਦੇ 'ਚ ਸਰਫੇਸ ਸੀਡਰ ਮਸ਼ੀਨ ਨਾਲ ਜ਼ਿਆਦਾ ਬਿਜਾਈ ਹੋਈ ਆ। ਤੇ ਤੁਸੀਂ ਆਪਣੇ ਕੇ ਵੀ ਕੇ ਸਮਰਾਲਾ ਤੋਂ ਵੀ ਪਤਾ ਕਰ ਸਕਦੇ ਹੋ ਵੀ ਕਿੰਨੀ ਬਿਜਾਈ ਹੋਈ ਹੋਈ ਆ, ਯੂਨੀਵਰਸਿਟੀ ਲੁਧਿਆਣਾ ਤੋਂ ਵੀ ਪਤਾ ਕਰ ਸਕਦੇ ਹੋ, ਉਹਨਾਂ ਕੋਲ ਸਾਰਾ ਰਿਕਾਰਡ ਆ ਕਿਹਦੇ ਕਿਹਦੇ ਖੇਤ 'ਚ ਬੀਜੀ ਹੋਈ ਆ। ਉਹ ਪਰਲੇ ਖੇਤ ਨੂੰ ਇਹਨਾਂ ਦੇ ਪਾਣੀ ਵੀ ਲੱਗਿਆ ਹੋਇਆ, ਉਹ ਜਿੱਥੇ ਇੱਕ ਸਕੂਟਰੀ ਖੜੀ ਆ, ਦੇਖ ਲਓ ਕਣਕ ਸਾਰੀ ਉਹ ਖੜੀ ਆ। ਇੱਧਰ ਨਹੀਂ ਪਾਣੀ ਲੱਗਿਆ ਹੋਇਆ, ਪਰਲੇ ਪਾਸੇ ਲੱਗਿਆ ਹੋਇਆ। ਆਹ ਹਵਾ ਕਰਕੇ ਅੱਜ ਇਹਨਾਂ ਨੇ ਰੋਕਤਾ। ਉਹ ਵੀ ਕਣਕ ਸਾਰੀ ਉਹ ਖੜੀ ਆ, ਉਹ ਵੀ ਕਿਆਰਾ ਬਿਲਕੁਲ ਨਹੀਂ ਟੇਢਾ ਹੋਇਆ, ਦੇਖ ਲਓ, ਨਾਲੇ ਉਹਦੇ ਵਿੱਚ ਕੱਲ੍ਹ ਦਾ ਪਾਣੀ ਲੱਗਿਆ ਹੋਇਆ। ਲੈ ਵੀ ਮਿੱਤਰੋ, ਹੁਣ ਨਾ ਪੱਟਿਓ ਆ ਬਾਂਸ ਜੀ, ਤੁਹਾਡੇ ਕਿਸੇ ਕੰਮ ਨਹੀਂ ਆਉਣੇ। ਪਹਿਲਾਂ ਲੈ ਗਏ ਪੱਟ ਕੇ ਇੱਥੋਂ ਐਂਗਲ, ਇਹ ਨਹੀਂ ਪਤਾ ਨਸ਼ੇੜੀ ਲੈ ਗਏ ਕਿ ਕਬਾੜੀਏ ਲੈ ਗਏ, ਲੈ ਗਏ। ਜਦ ਤੁਹਾਡਾ ਸਮਰਾਲੇ ਗੇੜਾ ਲੱਗੇ ਵੀਰਾ, ਲੁਧਿਆਣਾ ਚੰਡੀਗੜ੍ਹ ਰੋਡ ਸਮਰਾਲਾ ਬਾਈਪਾਸ ਆ ਜਾਂਦਾ, ਬੌਂਦਲੀ ਪਿੰਡ ਉਹ ਸਾਹਮਣੇ ਬਿਲਕੁਲ, ਬੌਂਦਲੀ ਪਿੰਡ ਦੇ ਮੂਹਰੇ ਖੇਤ ਨੇ ਇਹ, ਬੋਰਡ ਲੱਗਿਆ ਆ ਖੇਤ 'ਚ, ਇਹ ਜ਼ਰੂਰ ਦੇਖ ਕੇ ਜਾਇਓ।